ਸਤਿ ਸ਼੍ਰੀ ਅਕਾਲ ਜੀ, ਮੈਂ ਸਾਬਿਰ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਰਸੋਈ ਦੇ ਬਰਤਨਾਂ ਦੀ ਖਰੀਦ ਅਤੇ ਵਰਤੋਂ ਵੇਲੇ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਜ਼ਰੂਰੀ ਹਨ। ਭਾਂਡਿਆਂ ਦੀ ਵਰਤੋਂ ਬਾਰੇ ਪਹਿਲਾ ਪਾਰਟ ਤੁਸੀਂ ਦੇਖ ਚੁੱਕੇ ਹੋ। ਅੱਜ ਆਪਾਂ ਦੂਜਾ ਪਾਰਟ ਮਿੱਟੀ, ਚੀਨੀ, ਪਲਾਸਟਿਕ, ਸਿਲੀਕੌਨ, ਕੌਪਰ, ਇਹਨਾਂ ਸਾਰੀਆਂ ਧਾਤਾਂ ਬਾਰੇ ਵਿਸਥਾਰ ਦੇ ਵਿੱਚ ਗੱਲ ਕਰਨਗੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮਾਹਰ।
ਜਿੱਦਾਂ ਅੱਜ ਕੱਲ੍ਹ ਇਹ ਬੜਾ ਟ੍ਰੈਂਡ ਹੈ ਨਾ ਵੀ ਰਾਤ ਨੂੰ ਅਹ, ਇਹਦੇ ਵਿੱਚ ਪਾਣੀ ਪਾ ਕੇ ਰੱਖ ਦਿਓ ਤੇ ਸਵੇਰੇ ਉੱਠ ਕੇ ਪੀਓ, ਬਹੁਤ ਅੱਛਾ, ਬਹੁਤ ਅੱਛਾ ਹੈ। ਐਕਚੁਅਲੀ ਜੀ ਬਹੁਤ ਅੱਛਾ ਹੈ, ਕਿਉਂਕਿ ਇਹਦੇ ਵਿੱਚ ਨਾ ਐਂਟੀ ਬੈਕਟੀਰੀਅਲ ਪ੍ਰੋਪਰਟੀਆਂ ਹੁੰਦੀਆਂ ਨੇ ਕਾਪਰ ਦੇ ਵਿੱਚ। ਕਾਪਰ ਜਿਹੜਾ ਥੋੜੀ ਮਾਤਰਾ 'ਚ ਸਾਡੇ, ਕਿਉਂਕਿ ਇਹ ਨਾ ਟਰੇਸ ਐਲੀਮੈਂਟਸ ਨੇ, ਸਾਡੇ ਸਰੀਰ ਨੂੰ ਕੁਝ ਮਿਨਰਲਸ ਚਾਹੀਦੇ ਵੀ ਹੁੰਦੇ ਨੇ, ਠੀਕ ਹੈ, ਜਿੱਦਾਂ ਜ਼ਿੰਕ ਹੈ। ਕਾਪਰ ਜਿਹੜਾ ਹੈ ਉਹ ਜ਼ੀਰੋ ਤੋਂ ਨੌਂ ਮਿਲੀਗ੍ਰਾਮ ਤੋਂ ਜੇ ਵੱਧ ਸਾਡੇ ਸਰੀਰ 'ਚ ਹੋਏਗਾ ਤਾਂ ਉਹ ਹਾਰਮਫੁਲ ਹੋ ਸਕਦਾ ਹੈ, ਨੁਕਸਾਨਦੇਹ ਹੋ ਸਕਦਾ ਹੈ। ਸੋ ਪਾਣੀ ਰਾਤ ਨੂੰ ਭਿਉਂ ਕੇ ਸਵੇਰੇ ਪੀਣਾ ਠੀਕ ਹੈ, ਪਰ ਮੈਂ ਇੱਥੇ ਇੱਕ ਤੁਹਾਨੂੰ ਹੋਰ ਇੱਕ ਸ਼ੇਅਰ ਕਰੂੰਗੀ ਇਨਸੀਡੈਂਸ ਵੀ। ਇਦਾਂ ਹੀ ਇੱਕ ਪਰਿਵਾਰ ਦੇ ਵਿੱਚ ਨਾ ਚਾਰ ਜਾਣੇ ਪਾਣੀ ਰਾਤ ਨੂੰ ਕਾਪਰ ਦੇ ਬਰਤਨ ਦੇ ਵਿੱਚ ਭਿਉਂ ਪਾ ਕੇ ਮਤਲਬ ਰੱਖ ਦੇਣਾ ਤੇ ਸਵੇਰੇ ਪੀਣਾ, ਤੇ ਇੱਕ ਵਿੱਚੋਂ ਮੈਂਬਰ ਨੂੰ ਇੱਕ ਇਹ ਪ੍ਰੋਬਲਮ ਆ ਗਈ ਕਿ ਉਹਨੂੰ ਸਵੀਅਰ ਮਤਲਬ ਡਾਈਜੈਸ਼ਨ, ਪੇਟ ਖਰਾਬ ਦੀ, ਜਿਹੜਾ ਸਾਰਾ ਕੁਝ ਕਰਕੇ ਦੇਖ ਲਿਆ ਪਰ ਉਹਨਾਂ ਦੀ ਇਹ ਵਾਲੀ ਸਮੱਸਿਆ ਦਾ ਕੋਈ ਹੱਲ ਨਹੀਂ ਮਿਲਿਆ। ਫਿਰ ਇੱਕ ਨਿਊਟ੍ਰੀਸ਼ਨਿਸਟ ਨੇ ਸਾਰਾ ਕੁਝ ਜਦੋਂ ਉਹਨਾਂ ਦਾ ਸਵੇਰ ਤੋਂ ਸ਼ਾਮ ਤੱਕ ਤੁਸੀਂ ਕੀ ਖਾਂਦੇ ਹੋ, ਕਿੱਦਾਂ ਖਾਂਦੇ ਹੋ, ਕਿਹੜੇ ਬਰਤਨਾਂ 'ਚ ਕਰ ਰੋਟੀ ਬਣਾਉਂਦੇ ਹੋ ਜਾਂ ਖਾਂਦੇ ਹੋ, ਹਨਾ, ਉਹ ਸਾਰਾ ਜਦੋਂ ਉਹਨਾਂ ਦਾ ਰਿਕਾਰਡ ਲਿਆ ਤਾਂ ਇਹ ਪਾਇਆ ਗਿਆ ਕਿ ਸਾਰੇ ਜਾਣੇ ਰਾਤ ਨੂੰ ਕਾਪਰ ਦੇ ਉਸ ਗਲਾਸ ਦੇ ਵਿੱਚ ਪਾਣੀ ਭਿਓ ਕੇ ਰੱਖ ਪਾ ਕੇ ਰੱਖ ਰਹੇ ਸੀ, ਸਵੇਰੇ ਪੀ ਰਹੇ ਸੀ, ਪਰ ਉਹ ਇੱਕ ਜਿਹੜਾ ਮੈਂਬਰ ਸੀ ਉਹਨੇ ਕੀ ਕਰਨਾ ਕਿ ਸਵੇਰੇ ਉਹ ਵਾਲੇ ਪਾਣੀ ਨੂੰ ਗਰਮ ਕਰਨਾ ਤੇ ਉਹਦੇ ਵਿੱਚ ਨਿੰਬੂ ਨਿਚੋੜ ਕੇ ਉਹ ਪੀ ਲੈਣਾ, ਤੇ ਉਹ ਹੁਣ ਉਹ ਰਿਐਕਸ਼ਨ ਹੋ ਗਿਆ, ਉਹਦੇ ਨਾਲ ਉਹ ਵਾਲੀ ਸਮੱਸਿਆ ਆ ਗਈ। ਸੋ ਸਾਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ ਕਿ ਕਿਹੜੀ ਚੀਜ਼ ਕਿਸ ਧਾਤ ਤੋਂ ਬਣੀ ਆ ਬਰਤਨ, ਤਾਂ ਉਹਦੇ ਵਿੱਚ ਅਸੀਂ ਕੀ ਬਣਾਉਣਾ ਤੇ ਕੀ ਨਹੀਂ ਬਣਾਉਣਾ। ਇਸੇ ਤਰ੍ਹਾਂ ਬਰਾਸ, ਪਿੱਤਲ ਦੇ ਜਿਹੜੇ ਬਰਤਨ ਨੇ ਉਹਨਾਂ ਦੇ ਵਿੱਚ ਵੀ ਟਾਈਮ ਟੂ ਟਾਈਮ ਜਿਹੜੀ ਕਲੀ ਜੇ ਉਤਰ ਜਾਂਦੀ ਹੈ, ਟਿਨ ਪਲੇਟਿੰਗ ਕਹਿੰਦੇ, ਪੋਲਿਸ਼ਿੰਗ ਕਹਿੰਦੇ ਉਹਨੂੰ, ਉਹ ਹਾਨੀਕਾਰਕ ਸਾਡੇ ਲਈ ਨਹੀਂ ਇੰਨੀ ਹੁੰਦੀ, ਤੇ ਉਹਦੀ ਜਿਹੜੀ ਜੇ ਕਲੀ ਉਤਰ ਜੇ ਤਾਂ ਟਾਈਮਲੀ ਉਹਨੂੰ ਪੋਲਿਸ਼ ਕਰਾਓ, ਫੇਰ ਹੀ ਉਹਨੂੰ ਵਰਤੋ। ਸਾਰੇ ਖਾਣਿਆਂ ਲਈ ਉਹਨਾਂ ਨੂੰ ਵੀ ਨਾ ਵਰਤੋ, ਤੇਜ਼ਾਬੀ ਖਾਣਿਆਂ ਲਈ ਅਵੋਇਡ ਕਰਨਾ ਚਾਹੀਦਾ, ਠੀਕ ਹੈ। ਤੇ ਇਸ ਤੋਂ ਬਾਅਦ ਮੈਂ ਗੱਲ ਕਰਾਂਗੀ ਪਲਾਸਟਿਕ ਦੀ।
ਪਲਾਸਟਿਕ ਵੀ ਸਾਡੇ ਘਰਾਂ 'ਚ ਭਰਮਾਰ ਹੈ, ਪਲਾਸਟਿਕ ਵੀ, ਹਨਾ। ਹੁਣ ਇਹ ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਪਲਾਸਟਿਕ, ਕਿਉਂਕਿ ਤੁਸੀਂ ਬਹੁਤ ਮਤਲਬ ਇਸ ਜੇ ਸਿਹਤ ਨੂੰ ਧਿਆਨ ਵਿੱਚ ਰੱਖ ਕੇ ਆਰਗੈਨਿਕ ਫਾਰਮਿੰਗ ਕਰ ਰਹੇ ਹੋ, ਤਾਂ ਇਹ ਵੀ ਇੱਕ ਜ਼ਿੰਮੇਵਾਰੀ ਮੇਰੀ ਵੀ ਐਜ਼ ਸਾਇੰਟਿਸਟ ਬਣ ਜਾਂਦੀ ਹੈ, ਤੁਹਾਡੀ ਵੀ ਹੈ ਕਿ ਅਸੀਂ ਪਲਾਸਟਿਕ ਨੂੰ ਘੱਟ ਤੋਂ ਘੱਟ ਪ੍ਰਮੋਟ ਕਰੀਏ, ਕਿਉਂਕਿ ਅੱਜ ਕੱਲ੍ਹ ਫੂਡ ਗ੍ਰੇਡ ਪਲਾਸਟਿਕ ਵੀ ਆ ਗਏ ਨੇ ਜਿਹੜੇ ਪਲਾਸਟਿਕ ਤੁਹਾਨੂੰ ਪਤਾ ਕਿੱਦਾਂ ਬਣਦਾ? ਪਲਾਸਟਿਕ ਜਿਹੜਾ ਇਹ ਇੱਕ ਮੈਨ ਮੇਡ ਮਟੀਰੀਅਲ ਹੈ, ਮਤਲਬ ਅਸੀਂ ਬਣਾਇਆ ਹੋਇਆ ਹੈ। ਇਹਦੇ ਵਿੱਚ ਪੈਟਰੋਲੀਅਮ ਵਰਤ ਕੇ ਇਹਨੂੰ ਬਣਾਇਆ ਜਾਂਦਾ, ਠੀਕ ਹੈ। ਤੇ ਇਹਦੇ ਵਿੱਚ ਨਾ ਇੱਕ ਬੀ ਪੀ ਏ ਕੈਮੀਕਲ ਹੈ ਜਿਹਨੂੰ ਕਹਿੰਦੇ ਬਿਸਫਿਨੋਲ ਏ, ਉਹ ਇੰਨਾ ਕੁ ਸਾਡੇ ਸਰੀਰ ਲਈ ਨੁਕਸਾਨਦੇਹ ਹੈ ਕਿ ਅਸੀਂ ਮਤਲਬ ਫਿਰ ਜਦੋਂ ਇਹ ਪਤਾ ਲੱਗਿਆ ਕਿ ਪਲਾਸਟਿਕ ਜਿਹੜਾ ਹੈ ਲੋਕਾਂ, ਕਿਉਂਕਿ ਹੁਣ ਸਾਨੂੰ ਡਿਪੈਂਡੈਂਟ ਕਰਤਾ, ਮਤਲਬ ਤੁਸੀਂ ਰਸੋਈ ਦੇਖੋ, ਬਾਥਰੂਮ ਦੇਖੋ, ਘਰ ਦਾ ਕੋਈ ਵੀ ਕੋਨਾ ਦੇਖੋ, ਉੱਥੇ ਪਲਾਸਟਿਕ ਦੀ ਕੁਛ ਨਾ ਕੁਛ ਚੀਜ਼ ਤਾਂ ਹੋਣੀ ਹੈ। ਮੈਂ ਆਪਣੇ ਇਸ ਲੈਕਚਰ ਤੋਂ ਬਾਅਦ ਇਹ ਐਕਸਪੈਕਟ ਕਰੂੰਗੀ ਕਿ ਤੁਸੀਂ ਐਟਲੀਸਟ ਆਪਣੀ ਰਸੋਈ ਚੋਂ ਪਲਾਸਟਿਕ ਨੂੰ ਕੱਢ ਦਿਓ ਬਾਹਰ, ਆਪਣੀ ਫਰਿੱਜ ਤੋਂ ਪਲਾਸਟਿਕ ਨੂੰ ਬਾਹਰ ਕੱਢ ਦਿਓ। ਪਾਣੀ ਬੱਚਿਆਂ ਨੂੰ ਜੇ ਤੁਸੀਂ ਪਲਾਸਟਿਕ ਦੀਆਂ ਬੋਤਲਾਂ 'ਚ ਦਿੰਦੇ ਹੋ, ਉਹ ਦੇਣਾ ਬੰਦ ਕਰ ਦਿਓ। ਸਟੀਲ, ਸਟੇਨਲੈਸ ਸਟੀਲ ਦੀਆਂ ਬੋਤਲਾਂ ਫਰਿੱਜ 'ਚ ਰੱਖੋ, ਬੱਚਿਆਂ ਨੂੰ ਵੀ ਉਹ ਦਿਓ ਬੋਤਲਾਂ, ਜਾਂ ਜਿਹਦੇ ਅੱਜ ਕੱਲ੍ਹ ਬਾਹਰ ਜੇ ਪਲਾਸਟਿਕ ਲੱਗਾ ਅੰਦਰ ਸਟੀਲ ਹੈ, ਜੇ ਤੁਸੀਂ ਵਰਤਣਾ ਹੀ ਹੈ, ਜਿਹਦੇ 'ਚ ਪਾਣੀ ਠੰਡਾ ਰਹਿੰਦਾ ਹੈ, ਹਨਾ, ਉਹ ਵਰਤ ਸਕਦੇ ਹੋ। ਪਰ ਪਲਾਸਟਿਕ ਨੂੰ ਜਿੰਨਾ ਹੋ ਸਕੇ ਘੱਟ ਤੋਂ ਘੱਟ ਇਹਦੀ ਵਰਤੋਂ ਕਰਨੀ ਚਾਹੀਦੀ ਹੈ। ਅੱਜ ਕੱਲ੍ਹ ਫੂਡ ਗ੍ਰੇਡ ਪਲਾਸਟਿਕ ਵੀ ਆ ਗਿਆ ਜਿਹਦੇ ਨੰਬਰ ਦਿੱਤੇ ਗਏ ਨੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਕਰਕੇ ਵੀ ਇਹ ਸੇਫ ਹੈ। ਇਹਦੇ ਵਿੱਚ ਬੀ ਪੀ ਏ ਜਿਹੜਾ ਮੈਂ ਕੈਮੀਕਲ ਦਾ ਨਾਮ ਲਿਆ ਨਾ, ਬਿਸਫਿਨੋਲ ਏ, ਉਹ ਨਹੀਂ ਹੁੰਦਾ। ਪਰ ਪਲਾਸਟਿਕ ਪਲਾਸਟਿਕ ਹੀ ਹੈ, ਸਾਡੇ ਵਾਤਾਵਰਣ ਲਈ ਵੀ ਇਹ ਬਹੁਤ ਖਰਾਬ ਚੀਜ਼ ਹੈ। ਇੱਕ ਪਲਾਸਟਿਕ ਦੀ ਬੋਤਲ ਨੂੰ ਡੀਕੰਪੋਜ਼ ਹੋਣ ਲਈ ਤੁਹਾਨੂੰ ਪਤਾ ਕਿੰਨੇ ਸਾਲ ਲੱਗਦੇ ਨੇ? ਚਾਰ ਸੌ ਪੰਜਾਹ ਸਾਲ ਲੱਗਦੇ ਨੇ ਇੱਕ ਪਲਾਸਟਿਕ ਦੀ ਬੋਤਲ ਨੂੰ ਡੀਕੰਪੋਜ਼ ਹੋਣ ਲਈ, ਗਲਣ ਲਈ। ਸੋ ਕੋਸ਼ਿਸ਼ ਕਰੀਏ ਕਿ ਅਸੀਂ ਪਲਾਸਟਿਕ ਨੂੰ ਆਪਣੇ ਘਰਾਂ ਚੋਂ ਹੌਲੀ ਹੌਲੀ ਕੱਢਣਾ ਸ਼ੁਰੂ ਕਰ ਦਈਏ। ਜਿੱਦਾਂ ਆਪਾਂ ਬਾਥਰੂਮ ਦੇ ਵਿੱਚ ਪਲਾਸਟਿਕ ਦੀਆਂ ਬਾਲਟੀਆਂ ਪਹਿਲਾਂ ਪਲਾਸਟਿਕ ਦੀਆਂ ਨਹੀਂ ਸੀ ਵਰਤਦੇ ਅਸੀਂ, ਕਿੰਨੀ ਦੇਰ ਚੱਲਦੀਆਂ ਸੀ, ਉਹੀ ਲਿਆ ਕੇ ਰੱਖੋ। ਕੁਛ ਨਹੀਂ ਹੁੰਦਾ ਜੇ ਤੁਹਾਡਾ ਫਰਸ਼ ਖਰਾਬ ਹੋ ਜਾਣਾ ਜਾਂ ਹੋਰ ਕੋਈ ਪ੍ਰੋਬਲਮ ਆ ਜਾਣੀ ਹੈ। ਪਲਾਸਟਿਕ ਇੱਦਾਂ ਇੱਦਾਂ ਘਟਾਉਣਾ ਪੈਣਾ ਹੈ, ਰਸੋਈ ਚੋਂ ਘਟਾਉਣਾ ਪੈਣਾ ਹੈ, ਕਿਉਂਕਿ ਪਲਾਸਟਿਕ ਤੇ ਅਸੀਂ ਇੰਨਾ ਡਿਪੈਂਡੈਂਟ ਇਸ ਲਈ ਹੋ ਗਏ ਹਾਂ ਕਿ ਸੌਖਾ ਹੈ, ਕਈ ਰੰਗਾਂ 'ਚ ਆਉਂਦੇ ਇਹਦੇ ਡੱਬੇ ਆਉਂਦੇ ਨੇ, ਇਹਨਾਂ ਨੂੰ ਵਰਤਣਾ ਸੌਖਾ ਹੈ, ਇਹਨਾਂ ਨੂੰ ਸੰਭਾਲਣਾ ਸੌਖਾ ਹੈ, ਇਹਨਾਂ ਨੂੰ ਸਾਫ਼ ਕਰਨਾ ਸੌਖਾ ਹੈ, ਪਰ ਇਹ ਬਹੁਤ ਜ਼ਿਆਦਾ ਹਾਨੀਕਾਰਕ ਹੈ ਸਾਡੀ ਸਿਹਤ ਲਈ। ਸੋ ਫੂਡ ਗ੍ਰੇਡ ਪਲਾਸਟਿਕ ਦੀ ਮੈਂ ਗੱਲ ਕਰ ਰਹੀ ਸੀ, ਬਹੁਤ ਪ੍ਰਮੋਟ ਮਤਲਬ ਕੀਤਾ ਜਾ ਰਿਹਾ ਕਿ ਇਹਨੂੰ ਵਰਤੋ, ਇਹਦੇ ਵਿੱਚ ਬੀ ਪੀ ਏ ਨਾਮ ਦਾ ਜਿਹੜਾ ਕੈਮੀਕਲ ਉਹ ਨਹੀਂ ਹੈ। ਪਰ ਜਦੋਂ ਸਾਨੂੰ ਰਿਐਲਿਟੀ ਦਾ ਪਤਾ ਹੋਵੇ ਤੇ ਸਾਨੂੰ ਸੰਕੋਚ ਕਰਨਾ ਚਾਹੀਦਾ, ਨਹੀਂ ਵਰਤਣੀ ਚਾਹੀਦੀ। ਇਸ ਤੋਂ ਬਾਅਦ ਇੱਕ ਹੋਰ ਅੱਜ ਕੱਲ੍ਹ ਮਟੀਰੀਅਲ ਆਇਆ, ਵੇਖਣ ਨੂੰ ਪਲਾਸਟਿਕ ਦਾ ਲੱਗਦਾ। ਮੈਂ ਮੈਂ ਫਰਜ਼ ਸਮਝਿਆ ਕਿ ਤੁਹਾਨੂੰ ਉਹ ਵੀ ਦਿਖਾਵਾਂ। ਇਹ ਦੇਖਣ ਨੂੰ ਤਾਂ ਲੱਗੇਗਾ ਕਿ ਇਹ ਪਲਾਸਟਿਕ ਹੀ ਹੈ। ਇਹ ਕੋਈ ਮੈਨੂੰ ਦੱਸ ਸਕਦਾ ਹੈ ਕਿਹੜਾ ਮਟੀਰੀਅਲ ਹੈ? ਸਿਲੀਕੌਨ। ਠੀਕ ਹੈ, ਕਿਸੇ ਨੇ ਦੱਸਿਆ ਸਿਲੀਕੌਨ। ਸਿਲੀਕੌਨ ਜਿਹੜਾ ਹੈ, ਇਹ ਜਿੱਦਾਂ ਗਲਾਸ ਬਣਦਾ ਹੈ ਨਾ, ਉਦਾਂ ਹੀ ਇਹ ਇਹ ਬਣਦਾ ਇਹਦੀ, ਮਤਲਬ ਇਹ ਇਹ ਬਲੈਂਡ, ਹਾਂਜੀ ਹਾਂ ਹਾਂ, ਮਤਲਬ ਇਹਦਾ ਬਲੈਂਡ ਉਸੇ ਤਰ੍ਹਾਂ ਹੀ ਬਣਦਾ। ਸੋ ਇਹ ਇੱਕ ਵਧੀਆ ਆਲਟਰਨੇਟਿਵ ਹੈਗਾ। ਇਹਦੇ ਵਿੱਚ ਬੀ ਪੀ ਏ, ਜਿੱਦਾਂ ਮੈਂ ਕਿਹਾ, ਕੈਮੀਕਲ, ਫਥੈਲੇਟਸ, ਇਹ ਇਹ ਕੁਛ ਨਹੀਂ ਹੁੰਦਾ। ਇਹ ਸੇਫ ਟੂ ਯੂਜ਼ ਹੈ। ਇਹਨੂੰ ਅਸੀਂ ਗਰਮ ਜੇ ਕਿਸੇ ਚੀਜ਼ 'ਚ ਪਾਉਂਦੇ ਆ ਤਾਂ ਵੀ ਇਹ ਖੁਰਦਾ ਨਹੀਂ ਹੈ, ਲੀ ਲੀਚਿੰਗ ਨਹੀਂ ਹੁੰਦੀ ਇਹਦੀ। ਸਿਲੀਕੌਨ। ਸੋ ਜੇ ਤੁਸੀਂ ਵਰਤਣਾ ਹੀ ਹੈ, ਇਹ ਥੋੜ੍ਹਾ ਜਿਹਾ ਮਹਿੰਗਾ ਹੈ ਪਲਾਸਟਿਕ ਦੇ ਹਿਸਾਬ ਨਾਲ, ਕਿਉਂਕਿ ਜਿਹੜੀ ਚੀਜ਼ ਵਧੀਆ ਹੋਏਗੀ ਉਹ ਮਹਿੰਗੀ ਹੋਏਗੀ। ਸੋ ਜੇ ਤੁਸੀਂ ਮਤਲਬ ਇਹੋ ਜਿਹੀਆਂ ਪਲਾਸਟਿਕ ਦੀਆਂ ਚੀਜ਼ਾਂ ਕੋਈ ਲੈਣੀਆਂ ਹੈ ਤਾਂ ਪ੍ਰੈਫਰ ਕਰੋ ਵੀ ਤੁਸੀਂ ਸਿਲੀਕਨ ਲੈ ਲਓ। ਸਿਲੀਕਨ ਦਾ ਬਹੁਤ ਕੁਛ ਅੱਜ ਕੱਲ੍ਹ ਆਉਣਾ ਸ਼ੁਰੂ ਹੋ ਗਿਆ। ਸੋ ਇਹ ਕੁਛ ਸੀਗੇ ਮੈਟਲਸ ਜਿਨ੍ਹਾਂ ਜਿਹੜੇ ਅਸੀਂ ਆਮ ਤੌਰ ਤੇ। ਹੋਰ ਇਸ ਤੋਂ ਇਲਾਵਾ ਮਿੱਟੀ ਦੇ ਬਰਤਨ, ਮਿੱਟੀ ਦੇ ਬਰਤਨ ਵੀ ਸੇਫ ਨੇ ਅੱਜ ਕੱਲ੍ਹ, ਪਰ ਉਹਦੇ ਵਿੱਚ ਵੀ ਇੱਕ ਧਿਆਨ ਰੱਖਣ ਵਾਲੀ ਗੱਲ ਹੈ ਕਿ ਅੱਜ ਕੱਲ੍ਹ ਜਿਹੜੇ ਮਿੱਟੀ ਦੇ ਬਰਤਨ ਆ ਰਹੇ ਨੇ ਬਾਜ਼ਾਰ ਦੇ ਵਿੱਚ, ਬਹੁਤ ਤੁਸੀਂ ਦੇਖਿਆ ਕਿੰਨੇ ਸੋਹਣੇ ਲੱਗਦੇ ਨੇ ਨਾ, ਫੇਰ ਲੋਕੀ ਲੱਗ ਗਏ ਕਿ ਸਾਨੂੰ ਮਿੱਟੀ ਦੇ ਬਰਤਨ ਜਿਹੜੇ ਆ ਉਹ ਪਹਿਲਾਂ ਵਰਤਦੇ ਸੀਗੇ ਤੇ ਹੁਣ ਵੀ, ਪਰ ਉਹਦੇ ਵਿੱਚ ਉਹੀ ਗੱਲ ਹੈ, ਲੈਡ ਤੇ ਕੈਡਮੀਅਮ ਦੋ ਕੈਮੀਕਲ ਨੇ, ਉਹਨਾਂ ਦਾ ਧਿਆਨ ਰੱਖਣਾ ਪਏਗਾ ਕਿ ਉਹ ਤਾਂ ਨਹੀਂ ਹੈ। ਪਲੱਸ ਜਦੋਂ ਉਹਨੂੰ ਪਕਾਉਂਦੇ ਨੇ, ਗਲੇਜ਼ਿੰਗ ਕਹਿੰਦੇ ਆ ਉਹਨੂੰ, ਉਹ ਉਹਦੇ ਰਾਹੀਂ ਵੀ ਲੀਚ ਹੋ ਕੇ ਜਿਹੜੇ ਦੋ ਸਿੱਕਾ ਜਿਹੜਾ ਲੈਡ ਕਹਿੰਦੇ ਨੇ ਉਹ ਮਿੱਟੀ 'ਚ ਹੁੰਦਾ ਹੈ, ਤੇ ਉਹ ਜੇ ਉਸ ਮਿੱਟੀ ਨੂੰ ਵਰਤਿਆ ਗਿਆ ਹੈ ਮਿੱਟੀ ਦੇ ਬਰਤਨ ਬਣਾਉਣ ਲਈ ਤਾਂ ਉਹ ਸਾਡੇ ਖਾਣੇ 'ਚ ਆਏਗਾ ਹੀ ਆਏਗਾ।
ਦੇਖਿਆ ਜੀ ਮੈਡਮ, ਜੁੱਤੀਆਂ ਨਾਲ ਪਕਾਉਂਦੇ ਆ ਜਿਹੜੇ ਪੁਰਾਣੀਆਂ ਸਾਡੀਆਂ ਜੁੱਤੀਆਂ, ਉਹ 'ਚੋਂ ਫਿਰ ਉਹ ਸਮੈਲ ਆਉਂਦੀ ਹੈ।
ਹਾਂਜੀ ਹਾਂ, ਹਾਂ, ਸਮੈਲ ਆਉਂਦੀ ਹੈ। ਅਦਰਵਾਈਜ਼ ਜੇ ਮਿੱਟੀ ਦੇ ਭਾਂਡੇ ਅਦਰਵਾਈਜ਼ ਬਹੁਤ ਵਧੀਆ ਨੇ, ਜੇ ਇਹ ਚੀਜ਼ਾਂ ਦੋ ਨਾ ਹੋਣ, ਉਹਨਾਂ ਨੂੰ ਪਕਾਇਆ ਚੰਗੀ ਤਰ੍ਹਾਂ ਗਿਆ ਹੋਵੇ, ਗਲੇਜ਼ਿੰਗ ਚੰਗੀ ਤਰ੍ਹਾਂ ਕੀਤੀ ਹੋਵੇ ਕੀਤੀ ਗਈ ਹੋਵੇ, ਤਾਂ ਲੀਚ ਜਿਹੜਾ ਕੈਮੀਕਲ ਇਹ ਨਹੀਂ ਹੁੰਦੇ ਉਹਨਾਂ 'ਚ। ਤੇ ਦੂਜਾ ਇਹ ਹੈ ਕਿ ਇਹ ਵੀ ਪੋਰਸ ਹੁੰਦੇ ਨੇ। ਜਿੱਦਾਂ ਮੈਂ ਦੱਸਿਆ ਨਾ, ਲੋਹੇ ਦੇ ਵਿੱਚ ਤੁਸੀਂ ਸੀਜ਼ਨਿੰਗ ਕਰਨੀ ਹੈ, ਅਣਵਰਤਿਆ ਤੇਲ, ਜਦੋਂ ਵੀ ਕੋਈ ਨਵਾਂ ਬਰਤਨ ਲੈ ਕੇ ਆਉਂਦੇ, ਲੋਹੇ 'ਚ ਬਹੁਤ ਜ਼ਰੂਰੀ ਹੈ।
ਜੇ ਉਹਨੂੰ ਤੁਸੀਂ ਜੰਗਾਲ ਤੋਂ ਬਚਾਉਣਾ ਹੈ ਜਾਂ ਉਹਨੂੰ ਮਤਲਬ ਇਹ ਤੁਸੀਂ ਸੋਚਦੇ ਹੋ ਵੀ ਖਾਣਾ ਉਹਦੇ ਨਾਲ ਨਾ ਲੱਗੇ ਥੱਲੇ, ਤਾਂ ਉਹਦੀ ਸੀਜ਼ਨਿੰਗ ਕਰਨੀ ਅਣਵਰਤੇ ਤੇਲ ਦੇ ਨਾਲ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਮਿੱਟੀ ਦੇ ਬਰਤਨ ਦੀ ਵੀ ਸੀਜ਼ਨਿੰਗ, ਕਿਉਂਕਿ ਇਹ ਵੀ ਪੋਰਸ ਹੁੰਦਾ, ਇਹਦੀ ਸੀਜ਼ਨਿੰਗ ਵੀ ਕਰਨੀ ਬਹੁਤ ਜ਼ਰੂਰੀ ਹੈ। ਅਦਰਵਾਈਜ਼ ਜੇ ਇਹਦੇ ਵਿੱਚ ਆਪਾਂ ਖਾਣਾ ਬਣਾਉਂਦੇ ਆ ਤਾਂ ਮਿੱਟੀ ਦਾ ਇੱਕ ਫਲੇਵਰ ਖਾਣੇ 'ਚ ਆ ਜਾਂਦਾ ਤੇ ਸਲੋ ਕੁਕਿੰਗ ਹੁੰਦੀ ਹੈ ਇਹਦੇ ਵਿੱਚ, ਹੌਲੀ ਹੌਲੀ ਖਾਣਾ ਪੱਕਦਾ। ਸੋ ਇਹਦੇ ਬੈਨੀਫਿਟਸ ਨੇ ਅਦਰਵਾਈਜ਼। ਪਰ ਜੇ ਸਾਨੂੰ ਇਹਨਾਂ ਗੱਲਾਂ ਦਾ ਧਿਆਨ ਪਤਾ ਹੋਵੇ, ਜਾਣਕਾਰੀ ਹੋਵੇ, ਤੇ ਅਸੀਂ ਜਦੋਂ ਬਰਤਨ ਖਰੀਦ ਜਾਣ ਖਰੀਦਣ ਜਾਂਦੇ ਹਾਂ ਤਾਂ ਅਸੀਂ ਕੁਛ ਸਾਵਧਾਨੀਆਂ ਲੈ ਸਕਦੇ ਤੇ ਸਹੀ ਬਰਤਨਾਂ ਦੀ ਜਿਹੜੀ ਚੋਣ ਕਰ ਸਕਦੇ ਹਾਂ।
ਜਿਹੜੇ ਲੋਹੇ ਦੇ ਰਿਵਟ ਵਾਲੇ ਨੇ ਉਹ ਬੰਦੇ, ਜਿਹੜੇ ਰਿਵਟ ਲੱਗੇ ਹੁੰਦੇ ਲੋਹੇ ਦੇ ਬਰਤਨ, ਰਿਵਟ ਵਾਲੇ ਨੂੰ ਜਲ ਜ਼ਿਆਦਾ ਲੱਗ ਜਾਂਦੀ ਹੈ ਲੋਹੇ ਵਾਲੇ ਭਾਂਡੇ।
ਹਾਂਜੀ, ਲੋਹੇ ਦੇ ਬਰਤਨ, ਹਾਂ, ਉਹੀ ਤਾਂ ਹੀ ਲੱਗਦੀ ਹੈ ਨਾ, ਮੈਂ ਤੁਹਾਨੂੰ ਦੱਸਿਆ ਵੀ ਉਹਦੀ।
ਮੈਡਮ ਜੀ, ਉਹਦਾ ਤਾਂ ਸਫਾਈ ਬਹੁਤ ਜ਼ਰੂਰੀ ਹੈ, ਜਦੋਂ ਵੀ ਖਾਣਾ ਉਦੋਂ ਵੀ ਮਾਂਜਣਾ, ਖਾਣੇ ਤੋਂ ਪਹਿਲਾਂ ਵੀ ਮਾਂਜਣਾ ਹੈਗਾ ਜੀ।
ਹਾਂ, ਨਹੀਂ ਤੇ ਨਹੀਂ ਤੇ ਪਤਾ ਕੀ ਹੁੰਦਾ, ਜੇ ਤੁਸੀਂ ਉਹ ਸੀਜ਼ਨਿੰਗ ਨਹੀਂ ਕਰੋਗੇ, ਉਹਦੇ ਜਿਹੜੇ ਪੋਰਸ ਨੇ, ਜਿਹੜੇ ਮੋਰੀਆਂ ਨੇ, ਉਹਨਾਂ 'ਚ ਖਾਣਾ ਚਲਿਆ ਜਾਂਦਾ। ਉਹ ਜਦੋਂ ਸਾਫ਼ ਕਰਦੇ ਉਦੋਂ ਵੀ ਨਹੀਂ ਨਿਕਲਦਾ। ਫਿਰ ਜਦੋਂ ਅਸੀਂ ਦੂਜੀ ਵਾਰ ਕੋਈ ਹੋਰ ਸਬਜ਼ੀ, ਦਾਲ ਸਬਜ਼ੀ ਬਣਾਉਂਦੇ ਆ, ਤਾਂ ਉਹ ਜਿਹੜਾ ਵਿੱਚ ਵੜਿਆ ਖਾਣਾ ਹੈ ਉਹ ਵੀ ਉਹਦੇ ਵਿੱਚ ਮਿਕਸ ਹੋ ਜਾਂਦਾ। ਸੋ ਖਾਣਾ ਵੀ ਤੁਹਾਡਾ ਖਰਾਬ ਹੋ ਸਕਦਾ। ਸੋ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਹੈ, ਸਾਫ਼ ਸਫਾਈ ਵੀ ਬਹੁਤ ਜ਼ਰੂਰੀ ਹੈ ਤੇ ਇਹਨਾਂ ਦੀ ਚੋਣ ਵੀ ਸਭ ਤੋਂ ਜ਼ਰੂਰੀ ਹੈ। ਦੂਸਰਾ, ਇਹ ਜਿਹੜੇ ਜਿੰਨੇ ਵੀ ਮੈਂ ਮੈਟਲਸ ਦੀ ਗੱਲ ਕੀਤੀ, ਇਹਨਾਂ ਦੇ ਵਿੱਚ ਜਿਹੜੀ ਸਾਡਾ ਖਾਣਾ ਦਾ ਨਿਊਟ੍ਰੀਸ਼ਨਲ ਲਾਸ ਹੈ, ਜਿਹਨੂੰ ਆਪਾਂ ਕਹਿੰਦੇ ਗੁਣਵੱਤਾ ਘਟ ਜਾਂਦੀ ਜਦੋਂ ਆਪਾਂ ਖਾਣਾ ਬਣਾਉਂਦੇ ਆ, ਮੈਟਲਸ ਦੀ ਮੈਂ ਗੱਲ ਕਰ ਰਹੀ ਹਾਂ, ਹੋਰ ਵੀ ਬਹੁਤ ਸਾਰੇ ਕਾਰਨ ਨੇ ਸਾਡਾ ਜਦੋਂ ਅਸੀਂ ਖਾਣਾ ਬਣਾਉਂਦੇ ਆ ਜਿਹੜਾ ਉਹਦੇ ਵਿੱਚ ਨਿਊਟ੍ਰੀਸ਼ਨ ਲਾਸ ਹੁੰਦਾ ਹੈ, ਉਹਦੇ ਹੋਰ ਬਹੁਤ ਸਾਰੇ ਕਾਰਨ ਨੇ। ਕਾਰਨ ਸਭ ਤੋਂ ਵੱਡਾ ਇਹ ਵੀ ਹੈ ਕਿ ਉਹ ਕਿੰਨੇ ਟੈਂਪਰੇਚਰ ਤੇ ਖਾਣਾ ਬਣ ਰਿਹਾ, ਕਿੰਨੇ ਸਮੇਂ ਲਈ ਖਾਣਾ ਬਣ ਰਿਹਾ, ਕਿਸ ਬਰਤਨ 'ਚ ਖਾਣਾ ਬਣ ਰਿਹਾ, ਠੀਕ ਹੈ। ਜਿਸ ਤਰ੍ਹਾਂ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜੇ ਤੁਸੀਂ ਘੱਟ ਤੋਂ ਘੱਟ ਨਿਊਟ੍ਰੀਸ਼ਨ ਲਾਸ ਤੁਹਾਡੇ ਜਿਹੜਾ ਖਾਣਾ ਪਕਾ ਰਹੇ ਉਹਦੇ ਵਿੱਚ ਹੋਵੇ, ਤਾਂ ਤੁਸੀਂ ਖਾਣਾ ਘੱਟ ਟਾਈਮ ਲਈ ਪਕਾਓ। ਉਹਨੂੰ ਕੱਟਣ ਦਾ ਵੀ ਤਰੀਕਾ ਹੁੰਦਾ, ਕਿਸ ਮੈਥਡ ਨਾਲ ਤੁਸੀਂ ਖਾਣਾ ਪਕਾ ਰਹੇ ਹੋ, ਸਬਜ਼ੀ ਕਿਸ ਤਰ੍ਹਾਂ ਕੱਟੀ ਹੈ। ਬਿਲਕੁਲ ਛੋਟੀ ਛੋਟੀ ਜੇ ਕੱਟੋਗੇ ਨਿਊਟ੍ਰੀਸ਼ਨ ਲਾਸ ਜ਼ਿਆਦਾ ਹੋ ਗਿਆ। ਪਾਣੀ ਜੇ ਸਬਜ਼ੀ ਕਿਸੇ 'ਚ ਪਾਤਾ, ਨਿਊਟ੍ਰੀਸ਼ਨ ਲਾਸ ਜ਼ਿਆਦਾ ਹੋਏਗਾ। ਐਲੂਮੀਨੀਅਮ ਦੇ ਬਰਤਨਾਂ ਦੇ ਵਿੱਚ ਸਭ ਤੋਂ ਵੱਧ ਨਿਊਟ੍ਰੀਸ਼ਨ ਲਾਸ ਹੁੰਦਾ ਹੈ, ਦਸ ਤੋਂ ਪੰਦਰਾਂ ਪਰਸੈਂਟ ਨਿਊਟ੍ਰੀਸ਼ਨ ਲਾਸ, ਕਈ ਵਾਰ ਵੀਹ ਪਰਸੈਂਟ ਤੱਕ ਵੀ ਚਲੇ ਜਾਂਦਾ ਹੈ, ਠੀਕ ਹੈ। ਇਸ ਤੋਂ ਇਲਾਵਾ ਦੂਸਰੇ ਮੈਟਲਸ ਜਿੱਦਾਂ ਕਾਪਰ ਹੈ, ਬਰਾਸ ਹੈ, ਇਹਨਾਂ 'ਚ ਵੀ ਲਾਸ, ਨਾਨ ਸਟਿਕ 'ਚ ਘੱਟ ਹੈ, ਪਰ ਉਹਨੂੰ ਬਹੁਤ ਤੁਸੀਂ ਸਾਂਭ ਸੰਭਾਲ ਨਾਲ ਵਰਤਣਾ ਹੈ। ਲੋਹੇ 'ਚ ਘੱਟ ਹੈ, ਲੋਹੇ 'ਚ ਤਾਂ ਸਾਨੂੰ ਉਲਟਾ ਮਿਲਦਾ ਹੈ, ਲੋਹਾ ਜਿਹੜਾ ਆਇਰਨ, ਜੇ ਕਿਸੇ ਡੈਫੀਸ਼ੀਐਂਸੀ, ਉਹ ਮਿਨਰਲ ਆਇਰਨ ਜਿਹੜਾ ਸਾਨੂੰ ਲੋਹੇ ਦੇ ਬਰਤਨਾਂ ਚੋਂ ਮਿਲਦਾ, ਪਰ ਬਹੁਤਾਤ ਫਿਰ ਮਾੜੀ ਹੈ, ਠੀਕ ਹੈ। ਸੋ ਇਹ ਕੁਝ ਗੱਲਾਂ ਮੈਂ ਤੁਹਾਡੇ ਨਾਲ ਕਰਨਾ ਚਾਹ ਰਹੀ ਸੀਗੀ।
ਤੁਸੀਂ ਬੀਬਾ ਉਹਦਾ ਜ਼ਿਕਰ ਨਹੀਂ ਕੀਤਾ, ਸਾਡੇ ਚਾਹ ਕੌਫੀ ਵਾਲੇ ਭਾਂਡੇ, ਚੀਨੀ ਚੀਨੀ ਦੇ ਭਾਂਡੇ,
ਚੀਨੀ ਮਿੱਟੀ
ਹਾਂ, ਉਹ ਉਹ ਮਿੱਟੀ ਦੇ ਨੇ, ਚਾਈਨਾ ਚਾਈਨਾ that is, ਹਾਂ, ਉਹ ਮਿੱਟੀ ਦੇ ਹੀ ਨੇ। ਉਹ ਜਿੱਦਾਂ ਮੈਂ ਗੱਲ ਕੀਤੀ, ਮਿੱਟੀ ਦੇ ਭਾਂਡੇ ਅਰਦਨ ਵੇਅਰ ਕਿਹਾ ਜਾਂਦਾ ਤੇ ਉਹਨੂੰ ਚਾਈਨਾ ਪ੍ਰੂਫ ਕਿਹਾ ਜਾਂਦਾ। ਉਹਦੇ ਵਿੱਚ ਵੀ ਨਾ ਇੱਕ ਗਲਾਸ ਦੇ ਉੱਤੇ ਪਰਤ ਚੜਾ ਦਿੱਤੀ ਜਾਂਦੀ ਹੈ, ਜਿਹੜੇ ਚਾਈਨਾ ਪ੍ਰੂਫ ਭਾਂਡੇ ਨੇ, ਹਨਾ। ਸੋ ਉਹ ਉਹ ਵੀ ਸੇਫ ਨੇ, ਪਰ ਉਹੀ ਗੱਲ ਹੈ ਵੀ ਉਹ ਕਿੰਨਾ ਟੈਂਪਰੇਚਰ ਸਹਿਣ ਸਕਦੇ। ਹੁਣ ਇਹ ਨਹੀਂ ਹੈ ਕਿ ਉਹਨੂੰ ਅਸੀਂ ਗੈਸ ਤੇ ਰੱਖ ਲਈਏ, ਉਹ ਤਾਂ ਨੈਚੁਰਲੀ ਟੁੱਟੇਗਾ ਹੀ, ਕਿਉਂਕਿ ਉਹ ਉਹਦੇ ਵਿੱਚ ਉਹ ਪ੍ਰਾਪਰਟੀ ਨਹੀਂ ਹੈਗੀ ਕਿ ਉਹਨੂੰ ਸਿੱਧਾ ਅਸੀਂ ਗੈਸ ਤੇ ਰੱਖ ਦਈਏ। ਚਾਹ ਲਈ ਉਹ ਠੀਕ ਨੇ, ਉਹ ਸੇਫ ਨੇ। ਇਸ ਤੋਂ ਇਲਾਵਾ ਹੋਰ ਬਰਤਨ ਵੀ ਹੁੰਦੇ ਨੇ ਜਿਹਨੂੰ ਪੋਰਸਲਿਨ ਐਨਾਮਲ ਕਹਿੰਦੇ ਆ, ਸਿਰਾਮਿਕ ਦੇ ਹੁੰਦੇ ਨੇ, ਇਹ ਗਲਾਸ ਹੀ ਹੈ, ਇਹ ਵੀ ਸੇਫ ਨੇ। ਪੋਰਸ ਪੋਰਸਲਿਨ ਐਨਾਮਲ, ਜੇ ਤੁਸੀਂ ਕੋਈ ਲਿਖ ਰਿਹਾ ਜਾਂ ਮੈਨੂੰ ਇਹ ਇਹ ਇੱਕ ਨਾ ਜਿੱਦਾਂ ਤੁਸੀਂ ਦੇਖਿਆ ਡਿਜ਼ਾਈਨ ਬਣਿਆ ਹੁੰਦਾ, ਕਈ ਭਾਂਡੇ ਵਰਤਾਉਣ ਲਈ ਮੋਸਟਲੀ ਇਹ ਵਰਤੇ ਜਾਂਦੇ ਆ, ਹਨਾ, ਡਿਜ਼ਾਈਨ ਵਾਲਾ ਸੋਹਣਾ ਚਮਕਦਾਰ ਚਮਕ ਹੁੰਦੀ ਆ ਉਹਨਾਂ 'ਚ, ਹਨਾ। ਤਾਂ ਉਹ ਬੇਸਿਕਲੀ ਉਹਦੇ ਥੱਲੇ ਸਟੀਲ ਹੋ ਸਕਦਾ, ਐਲੂਮੀਨੀਅਮ ਹੋ ਸਕਦਾ, ਠੀਕ ਹੈ, ਉਹਦੇ ਉੱਤੇ ਉਹ ਪਰਤ ਚੜਾਈ ਹੁੰਦੀ ਹੈ ਪੋਰਸਲਿਨ ਐਨਾਮਲ ਦੀ। ਇਹ ਫਿਨਿਸ਼ ਹੈ ਜਿਹੜੀ ਸਾਡੀ ਫ੍ਰਿਜ ਦੇ ਬਾਹਰ ਨਹੀਂ ਹੁੰਦੀ, ਸਿੰਥੈਟਿਕ ਐਨਾਮਲ ਫਿਨਿਸ਼, ਪੋਰਸਲਿਨ, ਹੈ ਨਾ। ਜਿੱਦਾਂ ਅਸੀਂ ਕੋਈ ਵਾਸ਼ਿੰਗ ਮਸ਼ੀਨ ਹੈ, ਉਹ ਚਮਕਦੀ ਕਿਉਂ ਹੈ? ਕਿਉਂਕਿ ਉੱਤੇ ਫਿਨਿਸ਼ ਕੀਤੀ ਹੈ। ਕਿਹੜੀ ਫਿਨਿਸ਼ ਹੈ? ਸਿੰਥੈਟਿਕ ਐਨਾਮਲ ਫਿਨਿਸ਼ ਹੈ। ਫ੍ਰਿਜ ਦੇ ਬਾਹਰ ਸਿੰਥੈਟਿਕ ਐਨਾਮਲ ਫਿਨਿਸ਼ ਹੈ। ਸੋ ਇਹ ਇਹੋ ਜਿਹੇ ਪੋਰਸਲਿਨ ਐਨਾਮਲ ਦੇ ਵੀ ਬਰਤਨ ਆਉਂਦੇ ਨੇ ਜਿਨ੍ਹਾਂ 'ਚ ਥੱਲੇ ਜਿਹੜਾ ਮੈਟਲ ਯੂਜ਼ ਕੀਤਾ ਉਹ ਐਲੂਮੀਨੀਅਮ ਜਾਂ ਸਟੀਲ ਦਾ ਹੋ ਸਕਦਾ, ਸਟੇਨਲੈਸ ਸਟੀਲ ਦਾ, ਉੱਤੇ ਪਰਤ ਚੜਾਈ ਹੋਈ ਹੈ, ਸੋ ਉਹ ਵੀ ਸੇਫ ਨੇ। ਕੋਈ ਵੀ ਗਲਾਸ ਦੀ ਬਣੀ ਚੀਜ਼ ਹੈ, ਠੀਕ ਹੈ, ਕੋਈ ਮਿੱਟੀ ਦੀ ਬਣੀ ਚੀਜ਼ ਹੈ, ਕੋਈ ਲੋਹੇ ਦੀ ਹੈ, ਸਟੀਲ ਦੀ ਹੈ, ਸਟੇਨਲੈਸ ਸਟੀਲ ਦੀ ਹੈ, ਉਹ ਸੇਫ ਹੈ ਖਾਣਾ ਬਣਾਉਣ ਲਈ, ਠੀਕ ਹੈ। ਬਸ ਇਹ ਥੋੜ੍ਹੀਆਂ ਜਿਹੀਆਂ ਗੱਲਾਂ ਇਹ ਧਿਆਨ 'ਚ ਰੱਖਣੀਆਂ ਕਿ ਤੁਸੀਂ ਕਿਹੜਾ ਖਾਣਾ ਜਿਹੜਾ ਹੈ ਉਹ ਕਿਹਦੇ ਵਿੱਚ, ਜਿੱਦਾਂ ਹੁਣ ਮੈਂ ਜੇ ਦੋ ਰਿਕਮੈਂਡ ਕਰ ਰਹੀ ਹਾਂ, ਸਟੀਲ ਤੇ ਸਟੇਨਲੈਸ ਸਟੀਲ ਤੇ ਲੋਹੇ ਦੇ, ਤੁਸੀਂ ਮਤਲਬ ਇਹ ਨਹੀਂ ਵੀ ਇੱਕੋ ਚੀਜ਼ 'ਚ ਲੋਹਾ ਲੋਹਾ ਹੀ ਵਰਤੀ ਜਾਣਾ, ਠੀਕ ਹੈ। ਜੇ ਤੁਸੀਂ ਚਾਹ ਬਣਾ ਰਹੇ ਹੋ, ਉਹਨੂੰ ਸਟੇਨਲੈਸ ਸਟੀਲ 'ਚ ਬਣਾਓ, ਗੁੜ ਦੀ ਚਾਹ ਬਣਾ ਰਹੇ ਹੋ ਸਟੇਨਲੈਸ ਸਟੀਲ 'ਚ ਬਣਾਓ, ਬਣਾ ਕੇ ਦੇਖਿਓ, ਜੇ ਇੱਕ ਬਰਤਨ ਇੱਕ ਕਾਰਨ ਹੈਗਾ ਉਹਦੇ ਫਟਣ ਦਾ, ਤਾਂ ਹੋ ਸਕਦਾ ਕਿ ਸਟੇਨਲੈਸ ਸਟੀਲ ਦੇ ਜੇ ਤੁਸੀਂ ਬਣਾਓਗੇ ਤਾਂ ਉਹ ਨਹੀਂ ਫਟੂ, ਰਿਐਕਟ ਨਹੀਂ ਕਰੇਗਾ।
ਤੇ ਜਿਹੜੇ ਆਪਾਂ ਕੁੱਕਰ ਵਾਲੇ।
ਵਿੱਚ ਦਾਲਾਂ ਸਬਜ਼ੀਆਂ ਬਣਾਉਂਦੇ ਆ, ਕੁੱਕਰ ਤਾਂ ਹੈ ਹੀ ਐਲੂਮੀਨੀਅਮ ਦਾ।
ਨਹੀਂ ਜੀ, ਮੈਂ ਉਹੀ ਤਾਂ ਦੱਸ ਰਹੀ ਹਾਂ, ਐਲੂਮੀਨੀਅਮ ਦਾ ਹੈ, ਪਰ ਆਂਦੇ ਨੇ ਸਟੀਲ ਦੇ, ਸਟੇਨਲੈਸ ਸਟੀਲ ਦੇ ਬਾਜ਼ਾਰ ਭਰੇ ਪਏ ਨੇ, ਪਰ ਸਾਨੂੰ ਕਿਉਂਕਿ ਇੰਨੀ ਅਵੇਅਰਨੈਸ ਨਹੀਂ ਹੈਗੀ ਵੀ ਅਸੀਂ ਐਲੂਮੀਨੀਅਮ, ਇੱਕ ਹੈਵੀ, ਦੋ ਤਰ੍ਹਾਂ ਦਾ ਐਲੂਮੀਨੀਅਮ ਦੇ ਬਰਤਨ ਆਉਂਦੇ ਨੇ। ਇੱਕ ਥੋੜੇ ਭਾਰੇ ਹੁੰਦੇ, ਉਹਨਾਂ ਨੂੰ ਕਾਸਟ ਮੈਥਡ ਨਾਲ ਬਣੇ ਹੁੰਦੇ, ਇੱਕ ਸ਼ੀਟ ਮੈਥਡ ਨਾਲ ਬਣੇ ਹੁੰਦੇ। ਜੇ ਤੁਸੀਂ ਦੇਖਿਆ ਨਾ ਪਤੀਲੇ ਦੁੱਧ ਵਾਲੇ, ਜੇ ਐਲੂਮੀਨੀਅਮ ਦਾ ਬੜਾ ਹਲਕਾ ਜਿਹਾ ਜਾਂ ਪਲੇਟਾਂ ਬਹੁਤ ਹਲਕੀਆਂ ਜਿਹੀਆਂ, ਉਹ ਸ਼ੀਟ ਮੈਥਡ ਨਾਲ ਬਣੀਆਂ ਹੁੰਦੀਆਂ। ਇੱਕ ਹੁੰਦੇ ਕਾ ਇਦਾਂ ਹੀ ਲੋਹਾ ਜਿਹੜਾ ਹੈ ਉਹ ਇੱਕ ਕਾਸਟ ਆਇਰਨ ਹੁੰਦਾ ਹੈ। ਜੇ ਤੁਹਾਨੂੰ ਕੋਈ ਕਹਿੰਦਾ, ਪਲੀਜ਼ ਬੈਠੋ ਤੁਸੀਂ, ਮੈਂ ਦੱਸ ਰਹੀ ਹਾਂ, ਕਾਸਟ ਆਇਰਨ ਦੇ ਜਿਹੜੇ ਬਰਤਨ ਹੋਣਗੇ ਨਾ, ਉਹ ਹੈਵੀ ਹੋਣਗੇ, ਭਾਰੇ ਹੋਣਗੇ, ਮਜ਼ਬੂਤ ਹੋਣਗੇ। ਇਹ ਇੱਕ ਮੈਥਡ ਹੈ ਇਹਨਾਂ ਨੂੰ ਬਣਾਉਣ ਦਾ, ਕਾਸਟ ਆਇਰਨ ਤੇ ਸ਼ੀਟ ਹੈ, ਦੋ ਮੈਥਡ ਹੁੰਦੇ ਨੇ। ਕਾਸਟ ਦਾ ਮਤਲਬ ਹੁੰਦਾ ਹੈ ਕਿ ਇੱਕ ਸਾਂਚੇ ਦੇ ਵਿੱਚ ਉਸ ਧਾਤ ਨੂੰ ਪਿਘਲਾ ਕੇ ਪਾ ਦਿੱਤਾ ਜਾਂਦਾ ਤੇ ਉਸੇ ਸ਼ੇਪ ਦਾ ਉਹ ਬਰਤਨ ਬਣ ਜਾਂਦਾ ਹੈ। ਸ਼ੀਟ ਦਾ ਮਤਲਬ ਹੁੰਦਾ ਕਿ ਪਤਲੀਆਂ ਸ਼ੀਟਾਂ ਉਸ ਧਾਤ ਦੀਆਂ ਜਾਂ ਮੈਟਲ ਦੀਆਂ ਬਣ ਜਾਂਦੀਆਂ ਨੇ, ਫਿਰ ਉਹਨਾਂ ਨੂੰ ਹੱਥਾਂ ਦੇ ਨਾਲ ਪ੍ਰੈਸ ਕਰਕੇ ਇੱਕ ਸ਼ੇਪ ਜਾਂ ਸਾਈਜ਼ ਦਿੱਤਾ ਜਾਂਦਾ ਹੈ। ਸੋ ਜਿਹੜੇ ਸ਼ੀਟ ਮੈਥਡ ਦੇ ਨਾਲ ਲੋਹੇ ਦੇ ਬਰਤਨ ਜਾਂ ਐਲੂਮੀਨੀਅਮ ਦੇ ਬਰਤਨ ਬਣਦੇ ਨੇ ਉਹ ਹਲਕੇ ਹੁੰਦੇ ਨੇ, ਜਿਹੜੇ ਕਾਸਟ ਮੈਥਡ ਨਾਲ ਬਣਦੇ ਨੇ ਉਹ ਭਾਰੇ ਹੁੰਦੇ ਨੇ। ਜਿਹੜਾ ਕੁੱਕਰ ਹੈ ਇਹ ਕਾਸਟ ਐਲੂਮੀਨੀਅਮ ਦਾ ਹੁੰਦਾ ਹੈ, ਹਲਕਾ ਨਹੀਂ ਨਾ ਹੋ ਸਕਦਾ, ਕੁੱਕਰ ਭਾਰਾ ਹੁੰਦਾ। ਪਰ ਕੋਸ਼ਿਸ਼ ਕਰੋ, ਮੈਂ ਤੇ ਆਪਣੀ ਰਸੋਈ 'ਚੋਂ ਬਹੁਤ ਦੇਰ ਤੱਕ ਕੱਢਤਾ ਹੈ ਐਲੂਮੀਨੀਅਮ ਪ੍ਰੈਸ਼ਰ ਕੁੱਕਰ। ਤੇ ਹਾਂਜੀ, ਪਿੱਤਲ ਦੇ ਵੀ ਆਉਂਦੇ ਆ,
ਪਿੱਤਲ ਦੇ ਵੀ ਆਉਂਦੇ ਜੀ, ਪਿੱਤਲ ਦੇ ਵੀ ਆਉਂਦੇ।
ਸਟੀਲ ਦੇ ਹੁੰਦੇ ਨੇ।
ਪਰ ਉਹ ਉਹੀ ਹੈ ਨਾ, ਉਹਨਾਂ ਦੀ ਕੇਅਰ ਵੀ ਓਨੀ ਕਰਨੀ ਪਏਗੀ। ਜੇ ਤੁਸੀਂ ਸਟੇਨਲੈਸ ਸਟੀਲ ਦਾ ਵਰਤਣਾ ਸ਼ੁਰੂ ਕਰਤਾ, ਸਟੇਨਲੈਸ ਸਟੀਲ ਦਾ ਜਿਹੜਾ ਇੱਕੋ ਹੀ ਨੁਕਸਾਨ ਹੈ, ਮੈਂ ਉਹਦਾ ਉਹ ਇੱਕ ਇੱਕ ਨੁਕਸਾਨ ਦੱਸਿਆ ਕਿ ਉਹ ਸਟੇਨਲੈਸ ਸਟੀਲ ਗੁੱਡ ਕੰਡਕਟਰ ਨਹੀਂ ਹੈਗਾ। ਤੇ ਹੁਣ ਸਟੇਨਲੈਸ ਸਟੀਲ ਦੇ ਜਿਹੜੇ ਕੁੱਕਰ ਵੀ ਆਉਂਦੇ ਨੇ, ਉਹਨਾਂ ਦੇ ਥੱਲੇ ਨਾ ਬਾਹਰਲੇ ਪਾਸੇ ਕਾਪਰ ਦੀ ਇੱਕ ਪਰਤ ਦੇ ਦਿੰਦੇ ਨੇ ਜਾਂ ਐਲੂਮੀਨੀਅਮ ਦੀ ਪਰਤ ਦੇ ਦਿੰਦੇ ਨੇ, ਕਿਉਂਕਿ ਕਾਪਰ ਤੇ ਐਲੂਮੀਨੀਅਮ ਦੋਨੋਂ ਗੁੱਡ ਕੰਡਕਟਰ ਨੇ, ਤਾਂ ਕਿ ਉਹ ਜਿਹੜਾ ਖਾਣਾ ਸਾਡਾ ਥੱਲੇ ਨਾ ਲੱਗੇ। ਇਸੇ ਤਰ੍ਹਾਂ ਚਾਹ ਵਾਲੇ ਪੈਨ ਵੀ ਆਉਂਦੇ ਨੇ, ਬਾਰ-ਬਾਰ ਪਰਤ ਦਿੱਤੀ ਉਹਨਾਂ ਦੀ, ਅੰਦਰੋਂ ਉਹ ਸਟੀਲ ਜਾਂ ਸਟੇਨਲੈਸ ਸਟੀਲ ਦੇ ਨੇ। ਸੋ ਕੋਸ਼ਿਸ਼ ਕਰੋ ਜੇ ਇੱਕ ਇੱਕ ਚੀਜ਼ ਬਦਲੋ। ਪ੍ਰੈਸ਼ਰ ਕੁੱਕਰ ਜੇ ਜ਼ਿਆਦਾ ਯੂਜ਼ ਹੋ ਰਿਹਾ ਪਹਿਲਾਂ ਉਹਨੂੰ ਬਦਲ ਲਓ, ਜੇ ਕੜਾਹੀ ਜ਼ਿਆਦਾ ਯੂਜ਼ ਹੋ ਰਹੀ ਹੈ ਤਾਂ ਉਹਨੂੰ ਕਿਚਨ ਚੋਂ ਹੌਲੀ ਹੌਲੀ ਕੱਢਣਾ ਸ਼ੁਰੂ ਕਰ ਦਿਓ।
ਬੀਬਾ, ਇੱਕ ਸਵਾਲ ਸੀਗਾ।
ਹਾਂਜੀ,
ਅੱਜ ਤੋਂ ਚਾਲੀ ਸਾਲ ਪਹਿਲਾਂ ਇਹ ਦੱਸਿਆ ਜਾਂਦਾ ਸੀਗਾ, ਜਿਹੜਾ ਸਟੇਨਲੈਸ ਸਟੀਲ ਹੈ ਉਹ ਕੁਕਿੰਗ ਵਾਸਤੇ ਨਹੀਂ ਹੈ, ਉਹ ਸਰਵਿਸ ਪੈਨ ਹੈ, ਵੀ ਤੁਸੀਂ ਉਹ 'ਚ ਪਾਓ ਤੇ ਵਰਤਾਓ ਤੇ ਪੀਓ ਖਾਓ, ਪਰ ਪਕਾਓ ਨਾ, ਇਹ ਸੀਗਾ ਹੁਣ ਤੱਕ।
ਉਹ ਇਸੇ ਕਰਕੇ ਸੀਗਾ, ਇਹ ਇਸੇ ਕਰਕੇ ਸੀ ਨਾ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਸਟੇਨਲੈਸ ਸਟੀਲ ਹੈ ਗੁੱਡ ਕੰਡਕਟਰ ਨਹੀਂ ਹੈਗਾ। ਜੇ ਅਸੀਂ ਇਹਦੇ 'ਚ ਪਕਾਵਾਂਗੇ ਤਾਂ ਇਹ ਖਾਣਾ ਥੱਲੇ ਲੱਗੇਗਾ। ਪਰ ਇਹ ਇਹ ਇਹਨੂੰ ਜਿੱਦਾਂ ਮੈਂ ਦੱਸਿਆ, ਟ੍ਰਿਪਲ ਪਲਾਈ ਸਟੇਨਲੈਸ ਸਟੀਲ ਦੇ ਬਰਤਨ ਆ ਗਏ ਨੇ, ਉਹਨੂੰ ਮਜ਼ਬੂਤ ਕਰਤਾ ਹੈ, ਉਹਦਾ ਜਿਹੜਾ ਇਹ ਵਾਲਾ ਫੈਕਟਰ ਸੀਗਾ ਉਹਨੂੰ ਕਵਰ ਅਪ ਕਰਤਾ ਹੈ। ਦੂਸਰਾ, ਜਿੱਦਾਂ ਮੈਂ ਦੱਸਿਆ ਕਿ ਇਹਦੇ 'ਚ ਜਿਹੜੇ ਹਾਰਮਫੁਲ, ਜਿਹਦਾ ਕ੍ਰੋਮੀਅਮ ਤੇ ਨਿਕਲ ਦਾ ਬਣਿਆ ਸਟੇਨਲੈਸ ਸਟੀਲ, ਇਹਦੇ 'ਚ ਲੀਚਿੰਗ ਨਹੀਂ ਹੁੰਦੀ, ਇਹ ਖੁਰਦਾ ਨਹੀਂ ਹੈ। ਸਟੇਨਲੈਸ ਸਟੀਲ ਖੁਰਦਾ ਨਹੀਂ ਹੈ, ਬਹੁਤ ਮਜ਼ਬੂਤ ਹੈ। ਇਹ ਤੁਹਾਡੇ ਖਾਣੇ 'ਚ ਮਿਕਸ ਨਹੀਂ ਹੁੰਦਾ। ਤਾਂ ਹੀ ਮਤਲਬ ਪਹਿਲਾਂ ਇਹਨੂੰ ਵਰਤਣ ਲਈ, ਭੋਜਨ ਜਾਂ ਸਰਵ ਕਰਨ ਲਈ ਆਪਾਂ ਯੂਜ਼ ਕਰਦੇ ਸੀਗੇ। ਹੁਣ ਕੁਕਿੰਗ ਲਈ ਵੀ ਇਹੀ ਰਿਕਮੈਂਡ ਕੀਤਾ ਜਾਂਦਾ।
ਕਾਂਸੀ ਦੇ ਭਾਂਡਿਆਂ ਬਾਰੇ?
ਕਾਂਸੀ ਦੇ ਵੀ ਮੈਂ ਦੱਸਿਆ, ਜਿੱਦਾਂ ਆਪਾਂ ਕਾਪਰ ਦੀ ਗੱਲ ਕੀਤੀ, ਜਿੱਦਾਂ ਬਰਾਸ ਦੀ ਗੱਲ ਕੀਤੀ, ਕਾਂਸੇ ਦੀ ਗੱਲ ਕੀਤੀ। ਸੋ ਇਹਨਾਂ ਨੂੰ ਕੋਸ਼ਿਸ਼ ਕਰੀਏ ਅਸੀਂ ਹਾਈ ਹੀਟ ਤੇ ਜਾਂ ਹਾਈ ਟੈਂਪਰੇਚਰ ਤੇ ਕੋਈ ਵੀ ਚੀਜ਼ ਇਹਨਾਂ 'ਚ ਨਾ ਪਕਾਈਏ, ਤੇਜ਼ਾਬੀ ਖਾਣੇ ਇਹਨਾਂ 'ਚ ਨਾ ਪਕਾਈਏ। ਐਸਿਡਿਕ ਫੂਡਸ ਨੇ ਜਿਹੜੇ, ਉਹ ਇਹਨਾਂ ਨਾਲ ਰਿਐਕਟ ਕਰਨਗੇ, ਠੀਕ ਹੈ। ਤੇ ਬਾਕੀ ਜਿਹੜਾ ਕਾਪਰ ਹੈ, ਤਾਂਬਾ ਹੈ ਤੇ ਪਿੱਤਲ ਹੈ, ਉਹਨੂੰ ਕਲੀ ਜ਼ਰੂਰ ਕਰਾਓ, ਠੀਕ ਹੈ। ਕਾਂਸੇ ਦੇ ਜਿਹੜੇ ਨੇ, ਉਹ ਉਹਨਾਂ 'ਚ ਤੁਸੀਂ ਖਾਣਾ ਸਰਵ ਕਰ ਸਕਦੇ ਹੋ, ਫੂਡ ਸਰਵ ਕਰ ਸਕਦੇ ਹੋ। ਉਹਨੂੰ ਬੇਸਿਕਲੀ ਤੁਸੀਂ ਗੈਸ ਤੇ ਅਵੋਇਡ ਕਰੋ, ਚੁੱਲ੍ਹੇ ਤੇ ਅਵੋਇਡ ਕਰੋ ਰੱਖਣਾ, ਸਟੋਵ ਤੇ ਅਵੋਇਡ ਕਰੋ।
ਵੈਸੇ ਭਾਂਡਿਆਂ ਵਾਲੀ ਸਲਾਹ ਦਿੰਦੀ ਹੈ ਕਿ ਜਿਹੜਾ ਤੁਸੀਂ ਆਪਣੇ ਸਟੇਨਲੈਸ ਸਟੀਲ ਦੇ ਭਾਂਡਿਆਂ 'ਚ ਦੁੱਧ ਨੂੰ ਪੰਜ ਸੱਤ ਘੰਟਿਆਂ 'ਚ ਵਾਸਤੇ ਫਰਿੱਜ 'ਚ ਰੱਖਦੇ ਹੋ, ਚਾਹ ਬਣਾਉਂਦੇ ਹੋ, ਉਹ ਸਮੈਲ ਆਉਂਦੀ ਹੈ। ਇਹ ਮੈਨੂੰ ਮੈਂ ਵੀ ਮਹਿਸੂਸ ਕੀਤਾ ਹੈ। ਉਹ ਕਹਿੰਦੇ ਲੇਅਰ ਵਾਲੇ ਨਾ ਕੋਈ ਭਾਂਡੇ ਆਉਂਦੇ ਆ, ਹੈਗੇ ਆ, ਪਲਾਸਟਿਕ ਦੀ ਆਉਂਦੀ ਆ, ਡਬਲ ਲੇਅਰ ਹੈਗੀ ਆ, ਫੂਡ ਗ੍ਰੇਡ, ਉਹਦੇ ਵਿੱਚ ਦੁੱਧ ਤੁਹਾਡਾ ਸੇਫ ਹੈ, ਉਹ ਵਿਗੜਦਾ ਨਹੀਂ ਕਹਿੰਦੇ ਆ।
ਮੈਂ ਉਹ ਵੀ ਤੁਹਾਨੂੰ ਦੱਸਿਆ ਨਾ ਕਿ ਫਿਰ ਉਹੀ ਗੱਲ ਆ ਜਾਂਦੀ ਹੈ ਵੀ ਕੁਆਲਿਟੀ ਕਿਹੋ ਜਿਹੀ ਹੈ। ਸਟੀਲ ਨਹੀਂ ਮੈਂ ਕਹਿ ਰਹੀ, ਸਟੀਲ ਦੇ ਵਿੱਚ ਕਾਰਬਨ ਵੀ ਹੁੰਦਾ ਇੱਕ ਪਰਸੈਂਟ ਹਾਈ ਕਾਰਬਨ ਤੇ ਲੋ ਕਾਰਬਨ। ਜਿਹਦੇ ਸਾਡੇ ਚਾਕੂ ਦੇ ਚਾਕੂ ਬਣਦੇ ਆ ਨਾ, ਉਹ ਹਾਈ ਕਾਰਬਨ ਸਟੀਲ ਤੋਂ ਬਣਦੇ। ਮੈਂ ਸਟੇਨਲੈਸ ਸਟੀਲ ਦੀ ਗੱਲ ਕਰ ਰਹੀ ਹਾਂ। ਸਟੇਨਲੈਸ ਸਟੀਲ ਮੋਸਟ ਸੇਫ ਜਿਹੜਾ ਯੂਟੈਂਸਿਲ ਹੈ, ਮਤਲਬ ਸਭ ਤੋਂ ਵੱਧ ਸੇਫ ਯੂਟੈਂਸਿਲ ਹੈ ਜੇ ਉਹ ਗੁੱਡ ਕੁਆਲਿਟੀ ਦਾ ਹੈ। ਟ੍ਰਿਪਲ ਲੇਅਰ ਸਟੇਨਲੈਸ ਸਟੀਲ ਬੜੇ ਸਾਲਾਂ ਤੋਂ ਮੈਂ ਘਰ ਵਰਤਦੀ ਹਾਂ। ਜੇ ਤੁਸੀਂ ਵਰਤੋਗੇ, ਤੁਸੀਂ ਵੀ ਆਪਣਾ ਨੈਕਸਟ ਟਾਈਮ ਐਕਸਪੀਰੀਅੰਸ ਸ਼ੇਅਰ ਕਰ ਸਕਦੇ ਹੋ। ਚਾਹ ਬਣਾਉਣ ਲਈ ਤੁਸੀਂ ਸਟੇਨਲੈਸ ਸਟੀਲ ਹੀ ਵਰਤੋ, ਚਾਹ ਉਹਦੇ ਨਾਲ ਲੱਗੇਗੀ ਜ਼ਰੂਰ, ਸਾਫ਼ ਵੀ ਹੋ ਜਾਂਦਾ ਹੈ ਬਾਅਦ ਚ, ਪਰ ਮੋਸਟ ਸੇਫੈਸਟ ਯੂਟੈਂਸਿਲ ਜਿਹੜਾ ਬਰਤਨ ਹੈ ਉਹ ਸਟੇਨਲੈਸ ਸਟੀਲ।
ਚਾਹ ਪੀਣ ਲਈ ਕਿਹੜੇ ਭਾਂਡੇ ਠੀਕ ਨੇ?
ਹਾਂਜੀ,
ਚਾਹ ਪੀਣ ਲਈ ਕਿਹੜੇ ਭਾਂਡੇ ਠੀਕ ਆ?
ਹੁਣੇ ਮੈਂ ਦੱਸ ਰਹੀ ਹਾਂ, ਜੇ ਤੁਸੀਂ ਕੋਈ ਚੀਜ਼ ਉਬਾਲਣੀ ਹੈ ਜਾਂ ਤੁਸੀਂ ਚਾਹ ਬਣਾਉਣੀ ਹੈ, ਤੁਸੀਂ ਸਟੇਨਲੈਸ ਸਟੀਲ ਵਰਤੋ। ਟ੍ਰਿਪਲ ਪਲਾਈ ਸਟੇਨਲੈਸ ਸਟੀਲ ਥੋੜਾ ਮਹਿੰਗਾ ਹੈ, ਪਰ ਇੱਕ ਪੈਨ ਜਿਹੜਾ ਉਹ ਲੈ ਕੇ ਆਓ ਘਰ, ਕੋਈ ਨਹੀਂ ਜਿਹੜੀ।
ਨਹੀਂ, ਪੀਣ ਵਾਸਤੇ ਜਿਵੇਂ ਕੰਚ ਦੇ।